ਮੇਰਾ ਨਾਮ ਹੈ ਜੀ ਧਰਮਿੰਦਰ ਸਿੰਘ, ਬੀਕੇਯੂ ਡਕੌਂਦਾ ਜ਼ਿਲ੍ਹਾ ਪ੍ਰਧਾਨ Kapurthala ਜੀ। ਅਸੀਂ ਇਸ ਧਰਨੇ ਬਾਰੇ ਇਹੋ ਕਹਿਣਾ ਚਾਹੁੰਦੇ ਵੀ ਜਿਹੜੇ ਸਾਡੇ ਸਾਥੀ ਅੱਜ ਧਰਨੇ ਤੇ ਬੈਠੇ ਆ, ਜਿੰਨੇ ਵੀ ਇਹ ਦਿਨ ਜਾਂ ਦਿਹਾੜੀਆਂ ਲਿਆਉਂਦੇ ਆ NREGA ਦੇ ਵਿੱਚ, ਉਹਨਾਂ ਦੇ ਤੁਰੰਤ ਪੈਸੇ ਆਉਣੇ ਚਾਹੀਦੇ। 100-100 ਦਿਨ ਜਿੱਦਾਂ 100 ਦਿਨ ਦਾ ਆਉਂਦਾ ਵੀ NREGA ਦੇ ਵਿੱਚ, ਸਾਲ ਦੇ ਵਿੱਚ 100 ਬੰਦਾ 100 ਦਿਨ ਇੱਕ ਬੰਦਾ ਕੰਮ ਕਰ ਸਕਦਾ। ਨਾ ਹੀ ਤਾਂ ਪੂਰੀਆਂ ਦਿਹਾੜੀਆਂ ਲੱਗਦੀਆਂ ਵਾ, ਨਾ ਹੀ ਇਹਨਾਂ ਨੂੰ ਜੌਬ ਕਾਰਡ ਮਿਲਦੇ ਆ ਤੇ ਨਾ ਹੀ ਪੈਸੇ ਪੂਰੇ ਆਉਂਦੇ ਆ। ਦੂਜੇ ਦੂਜੇ ਸਾਲ ਦੇ ਪੈਸੇ, ਜਿੱਦਾਂ ਪਿਛਲੇ ਸਾਲ ਦੇ ਪੈਸੇ ਇਸ ਸਾਲ ਜਾ ਕੇ ਪੂਰੇ ਹੁੰਦੇ, ਇਦਾਂ ਦਾ ਸਾਡੇ ਸੁਲਤਾਨਪੁਰ ਪ੍ਰਸ਼ਾਸਨ ਦਾ ਹਾਲ ਆ ਜਿਹੜੇ NREGA ਦੇ ਸੈਕਟਰੀ ਆ।
ਮੰਗ ਕੀ ਕਰਦੇ ਹੋ?
ਮੰਗ ਤਾਂ ਇਹੋ ਕਰਦੇ ਜੀ ਪੈਸੇ ਪਾ ਦੇਣ, ਹੋਰ ਸਾਡੀ ਮੰਗ ਤੇ ਇਹੋ ਹੀ ਆ ਪੈਸਿਆਂ ਦੀ। ਹੋਰ ਸਾਡਾ ਅਸੀਂ ਜਾਂ ਵਿਹਲੇ ਥੋੜ੍ਹੀ ਹੈ, ਮਜ਼ਦੂਰ ਪਰਿਵਾਰਾਂ ਦੇ ਸਾਰੇ ਨਾਲ ਰਿਲੇਸ਼ਨ ਆ ਤੇ ਅਸੀਂ ਇਹ ਧਰਨਾ ਰੋਸ ਮੁਜ਼ਾਹਰਾ ਲਾਉਣ ਦੇ ਲਈ ਸਾਨੂੰ ਇਹ ਮਜਬੂਰ ਕਰਦੇ, ਸਾਨੂੰ ਧਰਨਾ ਲਾਉਣ ਲਈ ਸਰਕਾਰਾਂ ਜਿਹੜੀਆਂ ਜਾਂ ਜਿਹੜਾ ਪ੍ਰਸ਼ਾਸਨ ਹੈ ਮਜਬੂਰ ਕਰਦਾ। ਅਸੀਂ ਇਹ ਕਹਿੰਦੇ ਹਾਂ ਸਾਡੇ ਜਿਹੜੇ ਤੁਰੰਤ ਪੈਸੇ ਪਾ ਦਿੱਤੇ ਆ ਕਰਨ, ਸਾਨੂੰ ਕਿਸੇ ਵੀ ਦਫ਼ਤਰ ਅੱਗੇ ਆ ਕੇ ਜੂਝਣਾ ਨਾ ਪਵੇ ਜਿਹੜਾ ਇਸ ਧਰਨੇ ਨਾ ਲਾਉਣੇ ਪੈਣ।
ਅੱਜ ਧਰਨਾ ਲਗਾ ਕੇ ਬੈਠੇ ਹੋ BDPO ਦਫ਼ਤਰ ਦੇ ਬਾਹਰ, ਕੀ ਕਾਰਨ ਹੈ?
ਹਾਂਜੀ। ਭਾਈ ਜਸਵੀਰ ਕੌਰ ਨਾਮ ਹੈ ਮੇਰਾ ਤੇ ਇਹ ਹੀ ਆ ਮੰਗ। ਇੱਕ ਤਾਂ ਬੀਬੀਆਂ ਕਹਿੰਦੀਆਂ ਕਿ ਕੰਮ ਮੈਡਮ ਨਾ ਹੀ ਉੱਥੇ ਜਾਵੇ ਤੇ ਪੈਸੇ ਹੋਰ ਖਾਤਿਆਂ ਦੇ ਵਿੱਚ ਪਈ ਜਾਂਦੇ ਆ, ਆਪਦੇ ਕਿਹੜੇ ਕੰਮ ਕਰਦੇ ਆ ਉਹਨਾਂ ਦੇ ਖਾਤਿਆਂ 'ਚ ਨਹੀਂ ਪੈਂਦੇ। ਤੇ 17 18 ਜਣੇ।
ਤੁਸੀਂ ਕਿੰਨੇ ਜਾਣੇ ਕੰਮ ਕਰਦੇ ਹੋ? ਤੇ ਪੈਸੇ ਕਿੰਨੇ ਕੁ ਦੇ ਪੈਂਦੇ ਆ?
ਪੈਸੇ 30 ਜਣੇ ਤਾਂ ਪੈਂਦੇ ਨੇ, ਹੈ 30 ਬੰਦਿਆਂ ਦੇ ਪੈਸੇ ਪੈਂਦੇ ਆ।
ਤੇ ਕੀ ਮੰਗ ਕੀ ਕਰਦੇ ਹੋ?
ਮੰਗ ਕਰਨੇ ਆ ਕਿ ਕਿਹੜੇ ਘਰੇ ਬੈਠੇ ਆ ਉਹਨਾਂ ਦੇ ਪੈਸੇ ਨਹੀਂ, ਕਿਹੜੇ ਕੰਮ ਕਰਨ ਦੇ ਉਹਨਾਂ ਦੇ ਪੈਸੇ ਪੈਣੇ ਚਾਹੀਦੇ ਆ ਤੇ ਉਹ ਵੀ ਸਹੀ ਪੈਸੇ ਆਣੇ ਚਾਹੀਦੇ ਆ। ਇਹ ਨਹੀਂ ਕਿ ਵਿੱਚੋਂ ਮੈਡਮ ਖਾ ਜਾਵੇ ਜਾਂ ਇੱਕ ਨਾਲੇ ਜੋਬ ਕਾਰਡ ਨਹੀਂ ਮਿਲਦੇ, ਜੋਬ ਕਾਰਡ ਤੇ ਵੀ ਮਿਲਣੇ ਚਾਹੀਦੇ ਨੇ।
ਕਿੰਨਾ ਚਿਰ ਹੋ ਗਿਆ ਪੇਮੈਂਟ ਨਹੀਂ ਆਈ?
ਸਾਲ ਹੋ ਗਿਆ ਤੇ ਪਿਛਲੇ ਵੀ ਰਹਿੰਦੇ ਆ ਸਾਡੇ। ਅਸੀਂ ਕੰਮ ਕੀਤਾ ਆ ਪਰ ਨਾ ਨੈਟ ਤੇ ਵੀ ਸ਼ੋਅ ਹੀ ਨਹੀਂ ਕਰਦਾ ਤੇ ਇਹ ਕੰਮ ਸਰਪੰਚਾਂ ਨੇ ਕਰਵਾ ਲਿਆ ਤੇ ਪਰ ਸਾਨੂੰ ਪੈਸੇ ਨਹੀਂ ਦਿੱਤੇ, ਨਾ ਨੈਟ ਤੇ ਨਾ ਸਾਡੇ ਚਾੜੇ।
ਜੇਕਰ ਹੁਣ ਮੰਗਾਂ ਵੱਲ ਧਿਆਨ ਨਹੀਂ ਦਿੰਦਾ ਤੇ ਇਸ ਤੋਂ ਅਗਲਾ ਕੀ ਤੁਹਾਡਾ ਪਲਾਨ ਹੈ?
ਇਹੋ ਹੀ ਆ ਮੈਡਮ ਦੀ, ਇਹ ਤੀਜੀ ਵਾਰ ਹੋ ਚੱਲੀ ਆ, ਤੀਜਾ ਸਰਪੰਚ ਆ ਗਿਆ, ਇਹੋ ਹੀ ਮੈਡਮ ਹੈਗੀ ਆ। ਇਹ ਮੈਡਮ ਨੂੰ ਪੈਸੇ ਮੂੰਹ ਨੂੰ ਲੱਗ ਗਏ, ਇਹ ਮੈਡਮ ਦੀ ਬਦਲੀ ਹੋਣੀ ਚਾਹੀਦੀ ਹੈ। ਇਹ ਮੈਡਮ ਨਹੀਂ ਅਸੀਂ ਰੱਖਣਾ ਚਾਹੁੰਦੇ।
ਮੈਂ ਤੁਹਾਡਾ ਦੇ ਧਰਨਾ 'ਚ ਅੱਜ ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਮਨਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਖੀਰਪੁਰ ਮੰਡ ਦੇ।
ਕੀ ਮਾਮਲਾ ਹੈ ਜੀ ਸਾਰਾ?
ਸਾਡਾ ਇਹ ਮਾਮਲਾ ਹੈ, ਅਸੀਂ ਕੰਮ ਕਰਨੇ ਆ ਬੱਚੇ ਛੱਡ ਕੇ, ਸਾਨੂੰ ਜੋਬ ਕਾਰਡ ਨਹੀਂ ਮਿਲ ਰਿਹਾ, ਸਾਡਾ ਪੈਸਾ ਨਹੀਂ ਪੈ ਰਿਹਾ ਕਿਸੇ ਵੀ ਖਾਤੇ ਵਿੱਚ। ਸਾਡੇ ਕੋਲੋਂ ਕਾਪੀਆਂ ਲੈ ਆਉਂਦਾ ਹੈ, ਕਹਿੰਦਾ ਹੈ ਵੀ ਮੈਨੂੰ ਕਾਪੀਆਂ ਦਿਓ, ਅਸੀਂ ਮਹੀਨਾ ਮਹੀਨਾ ਕਾਪੀਆਂ ਫੜਾਈਗਾ, ਸਾਡਾ ਕੋਈ ਪੈਸਾ ਨਹੀਂ ਆਉਂਦਾ, ਕੁਛ ਨਹੀਂ ਆਉਂਦਾ ਵਿੱਚ।
ਕਾਰਨ ਕੀ ਦੱਸਿਆ ਉਹਨਾਂ ਨੇ?
ਕਾਰਨ ਕੁਛ ਵੀ ਕਹਿੰਦੇ ਪਵਾ ਦਿੰਦੇ ਆ, ਪਵਾ ਦਿੰਦੇ, ਬਸ ਏਦਾਂ ਟਾਲੀ ਜਾਂਦਾ ਸਾਨੂੰ।
ਇਹ ਇਕੱਲੀ ਸਮੱਸਿਆ ਤੁਹਾਡੇ ਪਿੰਡ ਦੀ ਹੈ ਜਾਂ ਹੋਰਾਂ ਪਿੰਡਾਂ ਦੀ ਵੀ?
ਹੋਰ ਪਿੰਡਾਂ ਦੀ ਵੀ ਕੋਈ ਹੋਣੀ ਏ ਆਪੋ ਆਪਦੇ ਪਿੰਡਾਂ ਦੀ। ਬਾਕੀ ਸਾਡਾ ਪਿੰਡ ਖਿਜਰਪੁਰ ਵਿੱਚ ਅਸੀਂ ਇਕੱਲੇ ਹੀ ਆ ਇੱਥੇ, ਹੋਰ ਲਾਗੇ ਟਾਹਣੀਆਂ ਟੁਣੀਆਂ ਨੇ, ਪਿੰਡ ਨਹੀਂ ਕਾਫੀ ਲੱਗਦੇ ਸਾਨੂੰ। ਸਾਨੂੰ ਐਤਵਾਰ ਵੀ ਲਵਾਇਆ ਹੈ ਉਹਨਾਂ ਵੀ, ਐਤਵਾਰ ਛੁੱਟੀ ਹੁੰਦੀ ਹੈ, ਐਤਵਾਰ ਵੀ ਲਵਾਇਆ ਸਾਨੂੰ।
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਤੁਹਾਡੀ ਗੱਲ ਸੁਣਦਾ ਜਾਂ ਪ੍ਰਸ਼ਾਸਨ ਨਾਲ ਕਿਤੇ ਤੁਹਾਡੀ ਗੱਲਬਾਤ ਹੋਈ ਹੈ ਜਾਂ ਨਹੀਂ?
ਨਹੀਂ ਸਾਡੀ ਕਿਸੇ ਨਾਲ ਵੀ ਹੋਈ ਗੱਲਬਾਤ, ਤੇ ਨਾ ਸਾਡੇ ਪਿੰਡ ਸੈਕਟਰੀ ਚੈੱਕ ਕਰਨ ਗਿਆ, ਨਾ ਮੈਡਮ ਕਵਲਜੀਤ ਚੈੱਕ ਕਰਨ ਗਈ, ਦੇਖਣ ਗਈ ਕੀ ਕੰਮ ਹੋਇਆ ਕੀ ਨਹੀਂ ਹੋਇਆ। ਜਦੋਂ ਜਾਂਦੇ ਨੇ ਤੇ ਬਸ ਕਹਿੰਦੇ ਕੰਮ ਚਾਲੂ ਕਰਨਾ ਹੈ। ਸਾਡੇ ਕੋਲ ਸਾਈਨ ਕਰਵਾ ਲਿਆਂਦੇ ਨੇ, ਪਤਾ ਨਹੀਂ ਕਾਹਦੇ ਕਰਵਾਉਂਦੇ ਨੇ ਕਾਹਦੇ ਨਹੀਂ ਕਰਵਾਉਂਦੇ। ਤੇ ਇਹ ਮੈਡਮ ਬਦਲਣੀ ਚਾਹੀਦੀ ਏ।
ਹੋਰ ਕੀ ਮੰਗ ਕਰਦੇ ਹੋ?
ਹਾਂ, ਇਹ ਮੰਗ ਸਾਡੀਆਂ ਮੰਗਾਂ ਤਾਂ ਬਹੁਤ ਨੇ ਵੀਰ ਜੀ ਸਾਡੇ। ਹਾਂ, ਸਾਡੀਆਂ ਕੋਈ ਬਹੁਤ ਨੇ ਵੀ ਸ਼ਟਰ ਆਏ ਨੇ ਸਾਡੇ ਜਿਹੜੇ ਸਰਕਾਰ ਵੱਲੋਂ, ਸਾਡੇ ਕਿਸੇ ਗਰੀਬਾਂ ਦੇ ਨਹੀਂ ਪਏ ਸ਼ਟਰ, ਸਾਰੇ ਤਗੜਿਆਂ ਘਰਾਂ ਦੇ ਪਏ ਨੇ, ਪੈਲੀਆਂ ਵਾਲਿਆਂ ਦੇ ਪਏ ਨੇ, ਕਿੰਨਾਂ ਦੀ 20-20 ਕਿੱਲੇ ਪੈਲੀ ਏ ਉਹਨਾਂ ਦੇ ਸ਼ਟਰ ਪਏ ਨੇ, ਸਾਡੇ ਗਰੀਬਾਂ ਦੇ ਕਿਸੇ ਦੇ ਨਹੀਂ ਪਏ ਸ਼ਟਰ। ਹਾਂ, ਅਸੀਂ ਉਹਨੂੰ ਕੀ ਵੋਟਾਂ ਨਹੀਂ ਪਾਈਆਂ ਸੀ? ਅਸੀਂ ਉਹਨੂੰ ਕਿਹਾ ਸਾਡੇ ਸ਼ਟਰ ਲਿਖੋ ਸਰਪੰਚ ਸਾਹਿਬ ਨੂੰ। ਸਰਪੰਚ ਸਾਹਿਬ ਕਹਿੰਦਾ ਵੀ ਤੁਹਾਡਾ ਫਲਾਣਾ ਬੰਦਾ ਲਿਖੇ। ਕਿਉਂ ਫਲਾਣਾ ਬੰਦਾ ਕਾਹਤੋਂ ਲਿਖੇ? ਵੀ ਅਸੀਂ ਵੋਟਾਂ ਨਹੀਂ ਪਾਈਆਂ ਸੀ ਉਹਨਾਂ ਨੂੰ? ਆਹ ਸਾਡੀਆਂ ਗੱਲਾਂ ਨੇ, ਸਾਡੇ ਪੈਸੇ ਆਉਣੇ ਚਾਹੀਦੇ ਨੇ, NREGA ਸਾਨੂੰ ਬੰਦ ਨਹੀਂ ਹੋਣੀ ਚਾਹੀਦੀ, ਸਾਡਾ ਕੰਮ ਚੱਲਣਾ ਚਾਹੀਦਾ। ਸਾਡਾ ਜਿਹੜਾ ਲਿਖਦਾ ਹਾਜ਼ਰੀ ਮੇਟ, ਉਹ ਸਾਨੂੰ ਬਦਲਣਾ ਚਾਹੀਦਾ ਹੈ। ਅਸੀਂ ਆਪਣੇ ਮੇਟ ਕਿਹੜਾ ਮਰਜ਼ੀ ਲਿਖ ਲਈਏ, ਪੜ੍ਹਿਆ ਲਿਖਿਆ ਸਾਡੇ ਵਿੱਚ ਵੀ ਹੈਗੇ ਨੇ।
ਠੀਕ ਹੈ। ਦੇ ਬਾਹਰ ਧਰਨਾ ਲਗਾਇਆ ਗਿਆ ਹੈ NREGA ਵਰਕਰਾਂ ਵੱਲੋਂ, ਮੰਡ ਖਿਜਰਪੁਰ ਦੇ ਨਾਲ ਸੰਬੰਧਿਤ ਨੇ। ਵੱਡੇ ਦੋਸ਼ ਨੇ ਉਹਨਾਂ ਦੇ ਕਿ ਜਿਹੜੇ ਲੋਕ ਘਰਾਂ 'ਚ ਬੈਠੇ ਨੇ ਉਹਨਾਂ ਨੂੰ ਪੇਮੈਂਟਾਂ ਪੈ ਰਹੀਆਂ ਤੇ ਜਿਹੜੇ ਲੋਕ ਕੰਮ ਕਰ ਰਹੇ ਨੇ ਉਹਨਾਂ ਦੀਆਂ ਪੇਮੈਂਟਾਂ ਨਹੀਂ ਪੈ ਰਹੀਆਂ ਜੀ।
ਮੇਰਾ ਨਾਮ ਚਰਨਜੀਤ, ਐਡੀਸ਼ਨਲ ਪ੍ਰੋਗਰਾਮ ਆਫਿਸ ਮਨਰੇਗਾ। ਮੈਂ ਇਸ ਬਲਾਕ ਦੇ ਇੰਚਾਰਜ ਮਨਰੇਗਾ ਦਾ ਸਾਰੇ ਨੂੰ ਹੈਂਡਲ ਕਰਦਾ ਵਾਂ। ਜਿਹੜੇ ਇਹਨਾਂ ਨੇ ਮੁੱਦਾ ਦੱਸਿਆ ਵਾ ਪੇਮੈਂਟਸ ਨਹੀਂ ਆ ਰਹੀਆਂ, ਉਹ ਅਸੀਂ ਇਹਨਾਂ ਦੇ ਮਸਟਰੋਲ ਤੋਂ ਵੈਰੀਫਾਈ ਕਰ ਲੈਂਦੇ ਆ ਜਾਂ ਇਹਨਾਂ ਦੀਆਂ ਬੈਂਕ ਕਾਪੀ ਸਾਡੇ ਕੋਲ ਆ ਜਾਣ ਤਾਂ ਉਹ ਤੋਂ ਅਸੀਂ ਵੈਰੀਫਾਈ ਕਰ ਲਾਂਗੇ ਵੀ ਕਿੰਨਾ ਟਾਈਮ ਇਹਨਾਂ ਨੇ ਕੰਮ ਕੀਤਾ ਤੇ ਕਿੰਨਾ ਟਾਈਮ ਸਾਡੇ ਕੋਲ ਮਸਟਰੋਲ ਸਾਡੇ ਕੋਲ ਮਤਲਬ ਆਨਲਾਈਨ ਹੋਇਆ ਤੇ ਕਿੰਨੀ ਇਹਨਾਂ ਨੂੰ ਪੇਮੈਂਟ ਜਾ ਚੁੱਕੀ ਆ। ਜੇ ਕੋਈ ਇਹਨਾਂ ਦੀ ਕੋਈ ਪੈਂਡੈਂਸੀ ਹੈਗੀ ਆ ਤਾਂ ਉਹਨੂੰ ਅਸੀਂ ਜਲਦ ਤੋਂ ਜਲਦ ਕਲੀਅਰ ਕਰਵਾ ਦਿੰਦੇ ਆ। ਬਾਕੀ ਜਿਹੜਾ ਦੂਸਰੀ ਗੱਲ ਕਹਿ ਰਹੇ ਕਿ ਜਿਹੜੇ ਬੰਦੇ ਘਰਾਂ 'ਚ ਬੈਠੇ ਆ, ਉਹ ਅਸੀਂ ਇੱਥੋਂ ਇੱਕ ਪੱਤਰ ਜਾਰੀ ਕਰਕੇ ਤੇ ਉਹਨਾਂ ਦੀ ਇਨਕੁਆਇਰੀ ਕਰਾ ਲੈਂਦੇ ਆ ਵੀ ਕਿਹਨਾਂ ਨੂੰ ਮਤਲਬ ਕਿ ਫਾਲਤੂ ਫ੍ਰੀ ਦੇ ਮਤਲਬ ਪੈਸੇ ਮਿਲ ਰਹੇ ਆ।
ਇੱਕ ਉਹਨਾਂ ਦੋਸ਼ ਹੋ ਰਿਹਾ ਜੀ ਕਿ ਜਿਹੜੇ NREGA ਸੈਕਟਰੀ ਨੇ ਜਾਂ ਜਿਹੜੇ ਹੋਰ ਵੀ ਜਿਹੜੇ NREGA ਦੇ ਨਾਲ ਸੰਬੰਧਿਤ ਨੇ, ਉਹ ਕਦੇ ਵੀ ਜਾ ਕੇ ਵਿਜ਼ਿਟ ਨਹੀਂ ਕਰਦੇ।
ਹਾਂਜੀ,
ਜੋ ਸਰਪੰਚ ਕਹਿੰਦਾ ਹੈ ਜਿਹੜੇ ਦੋ ਤਿੰਨ ਵਾਰ ਕਰਕੇ ਤੇ ਫਾਈਲਾਂ ਦੀਆਂ ਪੇਮੈਂਟਾਂ ਲਈ ਜਾਂਦੇ।
ਨਹੀਂ, ਵਿਜ਼ਿਟ ਤੇ ਮਤਲਬ ਕਿ ਉਹ ਰੈਗੂਲਰ ਮਤਲਬ ਕਿ ਸਾਡੇ ਵੱਲੋਂ ਇਹ ਕਰਦੇ ਰਹਿੰਦੇ ਆ। ਸਾਡੇ ਹੋਰ ਵੀ ਜਿਹੜੇ ਉੱਚ ਅਧਿਕਾਰੀ ਆ ਉਹ ਕਰਦੇ ਰਹਿੰਦੇ। ਜੇ ਕੋਈ ਇੱਦਾਂ ਦੀ ਹੈਗੀ ਆ ਤੇ ਮਤਲਬ ਕਿ ਅਸੀਂ ਪਰਸਨਲੀ ਉਹਨਾਂ ਨੂੰ ਚੀਜ਼ ਨੂੰ ਕਰਕੇ ਤੇ ਅੱਗੇ ਤੋਂ ਇਸ ਚੀਜ਼ ਦਾ ਧਿਆਨ ਰੱਖਾਂਗੇ।
ਕੀ ਵਿਸ਼ਵਾਸ ਦਿਵਾਉਂਦੇ ਇਹਨਾਂ ਨੂੰ?
ਵਿਸ਼ਵਾਸ ਇਹੀ ਹੈਗਾ ਕਿ ਵੀ ਇਹਨਾਂ ਦੀ ਜਿਹੜੀ ਪੇਮੈਂਟਸ ਦੀ ਹੈਗੀ ਪ੍ਰੋਬਲਮ ਇਹਨਾਂ ਦੀ, ਹੁਣੇ ਹੀ ਸਾਡੇ ਆਫਿਸ 'ਚ ਜਾ ਕੇ ਤੇ ਮੈਂ ਦੇਖ ਲੈਂਦਾ ਇਹਨਾਂ ਦੇ ਵਨ ਬਾਏ ਵਨ ਕਿਹੜੀ ਕਿਹੜੀ ਕਾਪੀ ਇਹਨਾਂ ਦੀ ਹੈਗੀ, ਕਿੰਨੀਆਂ ਹਾਜ਼ਰੀਆਂ ਲੱਗੀਆਂ, ਕਿੰਨੀ ਪੇਮੈਂਟ ਮਤਲਬ ਨਹੀਂ ਆਈ। ਉਹ ਇਹਨਾਂ ਨੂੰ ਜ਼ਿਆਦਾ ਨਹੀਂ ਆ, ਮਹੀਨੇ ਤੋਂ 2 ਮਹੀਨੇ ਦੇ ਵਿੱਚ ਵਿੱਚ ਕਲੀਅਰ ਕਰਵਾ ਦਿੰਦੇ ਆ ਜਿਹੜੀ ਕੋਈ ਪੈਂਡੈਂਸੀ ਸਾਡੇ ਕੋਲ ਹੈਗੀ ਆ ਤਾਂ।
ਤੇ ਜੌਬ ਕਾਰਡ ਵੀ ਨਹੀਂ ਮਿਲੇ ਕਹਿੰਦੇ ਜੀ?
ਜੌਬ ਕਾਰਡ ਪਿੱਛੋਂ ਸਰਕਾਰ ਦੀ ਸਟੇਸ਼ਨਰੀ ਹੈਗੀ ਹੈ, ਵੀਡੀਓ ਸਾਹਿਬ ਨਾਲ ਹੋਈ ਹੈ ਗੱਲ, ਅਸੀਂ ਫਿਰ ਆਪਣੇ ਪੱਧਰ ਤੇ ਉਹਨਾਂ ਨੂੰ ਪ੍ਰਿੰਟ ਆਊਟ ਕਰਵਾ ਕੇ, ਉਹ ਵੀ ਸਾਨੂੰ ਥੋੜ੍ਹਾ ਸਮਾਂ ਚਾਹੀਦਾ, ਉਹ ਵੀ ਇਹਨਾਂ ਦਾ ਕਰਵਾ ਦਿੰਦੇ ਹਾਂ ਹੱਲ ਜੌਬ ਕਾਰਡਸ ਦਾ ਜੀ।
ਇਹਨਾਂ ਵੱਲੋਂ ਸੈਕਟਰੀ ਨੂੰ ਤੇ ਮੇਟ ਨੂੰ ਬਦਲਣ ਦੀ ਵੀ ਗੱਲ ਆਖੀ ਗਈ ਹੈ।
ਚਲੋ ਜੇ ਕਹਿੰਦੇ ਆ ਕਿ ਵੀ ਇਹਨਾਂ ਨੂੰ ਹੈਗਾ ਵਾ ਕਿ ਵੀ ਜੇ ਉਹ ਨਹੀਂ ਆਪਣੀ ਡਿਊਟੀ ਸਹੀ ਤਰ੍ਹਾਂ ਨਿਭਾ ਰਹੇ ਤੇ ਫਿਰ ਅਸੀਂ ਉਹਨੂੰ ਚੇਂਜ ਕਰ ਦਿੰਦੇ ਹਾਂ, ਕੋਈ ਹੋਰ ਜਿਹੜਾ ਮਤਲਬ ਕਿ ਲੱਗਦਾ ਤਾਂ ਉਹਨੂੰ ਲਾ ਕੇ ਤੇ ਆਪਾਂ ਕੰਮ ਵਧੀਆ ਤਰੀਕੇ ਨਾਲ ਕਰਵਾ ਲੈਂਦੇ ਹਾਂ ਅੱਗੇ ਤੋਂ ਜੀ।